ਟੋਪੀ ਨਹੀਂ ਪਾਉਂਦੇ ਸਿੱਖ?
ਪਟਕਾ ਬੰਨਿਆ ਹੋਇਆ ਜੀ।
ਆ ਟੋਪੀ ਲਾ ਦੇ। ਅੱਜ ਤੇ ਪਾਉਣੀ ਨਹੀਂ ਆਪਾਂ, ਇਹਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ। ਠੀਕ ਆ, ਸ਼ਾਬਾਸ਼। ਪੱਗ ਭਾਵੇਂ ਬੰਨ੍ਹ ਲੈਣੀ, ਛੋਟੀ ਜੀ ਪੱਗ। ਵਾਹਿ ਖਾਲਸਾ ਵਾਹਿ।
ਬਾਬਾ ਜੀ, ਬਾਬਾ ਤੁਸੀਂ ਉਹ ਸੁਣਦੇ ਹੋ ਜੀ ਨਾਮ ਬਾਬਾ?
ਹੈ?
ਤੁਸੀਂ ਉਹ ਸੁਣਦੇ ਹੋ ਨਾਮ ਬਾਬਾ ਜੀ ਵਾਲੇ?
ਕਿਹੜਾ ਨਾਮ?
ਸਾਹਿਬਜ਼ਾਦਿਆਂ ਦੇ ਨਾਮ ਜੀ।
ਸਾਹਿਬਜ਼ਾਦਿਆਂ ਦੇ ਮੈਂ ਹੀ ਸੁਣਦਾ, ਸੁਣਾਏਗਾ?
ਹਾਂਜੀ।
ਚੱਲ ਸੁਣਾ ਚੱਲ।
ਬਾਬਾ ਜੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾ ਬਾਬਾ
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ।
ਬਾਬਾ ਫਤਿਹ ਸਿੰਘ ਜੀ।
ਚੱਲ ਮੈਂ ਤੈਨੂੰ ਲੜੀਵਾਰ ਸੁਣਾਉਣਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਕਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ?
ਫਤਿਹ ਸਿੰਘ ਜੀ। ਫਤਿਹਗੜ੍ਹ ਸਾਹਿਬ ਜੀ।
ਕਿਵੇਂ ਸ਼ਹੀਦ ਹੋਏ?
ਆਪਣੇ ਆਪਣੇ ਧਰਮ
ਨੀਹਾਂ 'ਚ ਚਿਣ ਕੇ, ਧਰਮ ਲਈ। ਸ਼ਾਬਾਸ਼। ਤੂੰ ਵੀ ਇਦਾਂ ਹੀ ਸਰਦਾਰ ਰਹਿਣਾ, ਤੂੰ ਵੀ ਸਰਦਾਰ ਰਹਿਣਾ ਵਾ।